ਸਬਸਕ੍ਰਾਈਬ ਕਰੋ living punjab news channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਦੀਨਾਨਗਰ 'ਚ ਪੰਚਾਇਤੀ ਚੋਣਾਂ 'ਚ ਅਕਾਲੀ ਭਾਜਪਾ ਦਾ ਹੋਇਆ ਸਫਾਇਆ। aruna chaudhary ਨੇ ਕਿਹਾ, ਕਾਂਗਰਸ ਪਾਰਟੀ ਵੱਲੋਂ ਕੀਤੇ ਗਏ ਵਿਕਾਸ ਕੰਮਾਂ ਕਾਰਨ 98% ਪੰਚਾਇਤਾਂ ਕਾਂਗਰਸ ਪਾਰਟੀ ਦੀਆਂ ਬਣੀਆਂ। ਪੰਚਾਇਤਾਂ ਦੀ ਜਿੱਤ ਕਾਰਨ ਲੋਕ ਸਭਾ ਚੋਣਾਂ 'ਚ ਮਿਲੇਗਾ ਵੱਡਾ ਫਾਇਦਾ। Punjab 'ਚ ਹੋਈਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਦੀਨਾਨਗਰ ਵਿਧਾਨ ਸਭਾ ਹਲਕੇ ਅੰਦਰ ਕਾਂਗਰਸ ਪਾਰਟੀ ਨੂੰ ਭਾਰੀ ਬਹੁਮਤ ਹਾਸਲ ਹੋਇਆ ਹੈ। ਦੀਨਾਨਗਰ ਹਲਕੇ 'ਚ 98% ਪੰਚਾਇਤਾਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਬਣੀਆਂ ਹਨ, ਜਿਸ ਕਾਰਨ ਹਲਕੇ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਖੁਸ਼ੀ ਦੇ ਮੌਕੇ ਤੇ Punjab ਦੀ ਟਰਾਂਸਪੋਰਟ ਮੰਤਰੀ aruna chaudhary ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਸੀ ਅਤੇ ਖੁਸ਼ੀ ਵਿੱਚ ਲੱਡੂ ਵੀ ਵੰਡੇ ਜਾ ਰਹੇ ਸਨ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਸ਼ੋਕ ਚੌਧਰੀ ਅਤੇ cabinet minister aruna chaudhary ਨੇ ਕਿਹਾ ਕਿ ਵਿਧਾਨ ਸਭਾ ਹਲਕਾ ਦੀਨਾਨਗਰ 'ਚ ਕਾਂਗਰਸ ਪਾਰਟੀ ਦੀਆਂ 98% ਪੰਚਾਇਤਾਂ ਦਾ ਬਣਨਾ ਮੇਰੇ ਵੱਲੋਂ ਹਲਕੇ ਅੰਦਰ ਕਰਵਾਏ ਗਏ ਅਣਗਿਣਤ ਕੰਮਾਂ ਦੀ ਜਿੱਤ ਹੈ। ਉਹਨਾਂ ਦੱਸਿਆ ਕਿ ਕਾਂਗਰਸ ਦੀਆਂ ਪੰਚਾਇਤੀ ਚੋਣਾਂ ਬਣਨ ਨਾਲ ਸਾਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਵੱਡਾ ਫਾਇਦਾ ਹੋਵੇਗਾ ਅਤੇ ਅਸੀਂ Punjab ਦੀਆਂ 13 ਚੋਂ 13 ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਉਹਨਾਂ ਕਿਹਾ ਕਿ ਦੀਨਾਨਗਰ ਹਲਕੇ ਦੇ ਲੋਕਾਂ ਨੇ ਜੋ ਮੈਨੂੰ ਪਿਆਰ ਦਿੱਤਾ ਹੈ, ਮੈਂ ਸਾਰੇ ਪੰਚਾਂ ਸਰਪੰਚਾਂ ਦਾ ਧੰਨਵਾਦ ਕਰਦੀ ਹਾਂ ਅਤੇ ਵਿਸ਼ਵਾਸ ਦਿਵਾਉਂਦੀ ਹਾਂ ਕਿ ਦੀਨਾਨਗਰ ਹਲਕੇ ਦੇ ਸਾਰੇ ਪਿੰਡਾਂ ਦਾ ਵਿਕਾਸ ਬਿਨਾਂ ਕਿਸੇ ਭਿੰਨ ਭੇਦ ਦੇ ਕਰਵਾਇਆ ਜਾਵੇਗਾ।
ਪੰਚਾਇਤ ਦੀਆਂ ਚੋਣਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੀਨਾਨਗਰ ਦੇ ਵਿੱਚ ਬੜੀਆਂ ਫ੍ਰੀ ਔਰ ਫੇਅਰ ਚੋਣਾਂ ਹੋਈਆਂ ਨੇ ਔਰ ਸਾਰੇ ਇਲਾਕੇ ਨੂੰ ਸਾਡੇ ਵੱਲੋਂ ਔਰ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਇਹ ਸਪਸ਼ਟ ਇੰਸਟਰਕਸ਼ਨ ਸਨ ਕਿ ਅਮਨ ਅਮਾਨ ਦੇ ਨਾਲ ਫ੍ਰੀ ਔਰ ਫੇਅਰ, ਵਿਦਆਊਟ ਕਿਸੇ ਡਰ ਭੌ ਤੋਂ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ। ਔਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਦੀਨਾਨਗਰ ਇਲਾਕੇ ਦੇ ਵਿੱਚ ਕਿਸੇ ਵੀ ਝਗੜੇ ਤੋਂ ਰਹਿਤ ਬੜੇ ਪਿਆਰ ਨਾਲ ਸਾਡੇ ਇਲੈਕਸ਼ਨ ਸੰਪੰਨ ਹੋਏ ਨੇ। ਅੱਜ ਤੁਸੀਂ ਜਿਵੇਂ ਦੇਖਦੇ ਪਏ ਹੋ ਕਿ ਲਗਭਗ ਸਾਰੇ ਇਲਾਕੇ ਤੋਂ, ਦੀਨਾਨਗਰ ਦੇ ਤੋਂ ਸਾਰੇ ਬਲਾਕਾਂ ਦੇ ਜਿਹੜੇ ਦੀਨਾਨਗਰ ਦੇ ਨਾਲ ਸੰਬੰਧਿਤ ਸੀ, ਉਹ ਪੰਚ ਸਰਪੰਚ ਅੱਜ ਆਏ ਨੇ ਇੱਥੇ। ਔਰ ਜੇ ਮੈਂ ਇਹ ਗੱਲ ਕਹਿ ਦਿਆਂ ਕਿ 98%, 98%, ਲਗਭਗ 100% ਸਰਪੰਚ ਜਿਹੜੇ ਨੇ, ਮੈਨੂੰ ਤੇ ਕੋਈ ਨਜ਼ਰ ਨਹੀਂ ਆਉਂਦਾ, ਇੱਕ ਦੋ ਸ਼ਾਇਦ ਛੱਡ ਕੇ, ਬਾਕੀ ਲਗਭਗ ਜਿਹੜੇ ਨੇ ਕਾਂਗਰਸ ਦੇ ਜਿੱਤੇ ਆ ਔਰ ਲੋਕਾਂ ਨੇ ਬਹੁਤ ਜ਼ਬਰਦਸਤ ਹੁੰਗਾਰਾ ਦਿੱਤਾ। ਔਰ ਕੈਪਟਨ ਅਮਰਿੰਦਰ ਸਿੰਘ ਔਰ aruna chaudhary ਦੀ ਜਿਹੜੀ ਡਿਵੈਲਪਮੈਂਟ ਪੱਖੀ ਸੋਚ ਹੈ, ਉਸ 'ਤੇ ਮੋਹਰ ਲਾਈ ਹੈ ਔਰ ਸਾਰਾ ਦੀਨਾਨਗਰ ਇਲਾਕਾ ਇੱਕ ਮੁੱਠ ਇਕਜੁੱਟ ਹੋ ਕੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਇਲੈਕਸ਼ਨ ਲੜਿਆ ਔਰ ਉਹ ਅੱਜ ਉਹਦਾ ਰਿਜ਼ਲਟ ਹੈ। ਤੁਸੀਂ ਦੇਖਦੇ ਪਏ ਹੋ, ਚਹਿਲ ਪਹਿਲ ਹੈ, ਲਗਭਗ ਕੰਪਲੀਟ ਇਲਾਕਾ ਅੱਜ ਇਕੱਠਾ ਹੋਇਆ ਔਰ ਉਹਨਾਂ ਨੇ ਵਧਾਈਆਂ ਦਿੱਤੀਆਂ ਔਰ ਵਧਾਈਆਂ ਲਈਆਂ। ਔਰ ਮੈਂ ਇਸੇ ਤਰ੍ਹਾਂ ਹੀ ਕਾਮਨਾ ਕਰਦਾ ਕਿ ਦੀਨਾਨਗਰ ਇਲਾਕਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਡਿਵੈਲਪਮੈਂਟ ਵੱਲ ਧਿਆਨ ਦਈਏ ਔਰ ਜਿਹੜਾ ਸਾਡਾ ਇਲਾਕਾ ਬਾਰਡਰ ਦਾ ਏਰੀਆ ਥੋੜ੍ਹਾ ਪਿੱਛੇ ਰਹਿ ਗਿਆ ਸੀ, ਇਸ ਨੂੰ ਵੀ ਅਸੀਂ ਬਾਕੀ punjab ਦੇ ਇਲਾਕਿਆਂ ਵਾਂਗ ਅੱਗੇ ਲੈ ਕੇ ਆਈਏ। ਅੱਜ ਦੇ ਦਿਨ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਜਿੱਤੇ ਪੰਚਾਂ ਸਰਪੰਚਾਂ ਨੂੰ ਮੇਰੇ ਵੱਲੋਂ ਔਰ ਦੀਨਾਨਗਰ ਇਲਾਕੇ ਵੱਲੋਂ ਔਰ ਖਾਸ ਤੌਰ ਤੇ ਡਿਸਟ੍ਰਿਕਟ ਕਾਂਗਰਸ ਕਮੇਟੀ ਗੁਰਦਾਸਪੁਰ ਵੱਲੋਂ ਬਹੁਤ ਬਹੁਤ ਮੁਬਾਰਕ।
ਅੱਜ ਤੁਹਾਨੂੰ ਪਤਾ ਕਿ ਹੁਣੇ ਪੰਚਾਇਤਾਂ ਦੇ ਇਲੈਕਸ਼ਨ ਜਿਹੜੇ ਨੇ ਖਤਮ ਹੋਏ ਨੇ ਔਰ ਅੱਜ ਬੜੀ ਚਹਿਲ ਪਹਿਲ ਇਸ ਕਰਕੇ ਹੈ ਕਿ ਅੱਜ ਪਹਿਲੀ ਵਾਰੀ ਅਸੀਂ ਨਵੇਂ ਚੁਣੇ ਹੋਏ ਸਰਪੰਚ ਔਰ ਪੰਚ ਅੱਜ ਸਾਨੂੰ ਮਿਲਣ ਆਏ ਨੇ ਔਰ ਇਸ ਗੱਲ ਦੀ ਬਹੁਤ ਹੀ ਖੁਸ਼ੀ ਹੈ ਕਿ ਲਗਭਗ 100% ਜਿਹੜੇ ਸਰਪੰਚ ਨੇ ਕਾਂਗਰਸ ਪਾਰਟੀ ਦੇ ਜਿੱਤੇ ਨੇ। ਔਰ ਇੱਕ ਬੜੀ ਇੱਥੇ ਦੱਸਣ ਵਾਲੀ ਗੱਲ ਹੈ ਬਹੁਤ ਜ਼ਰੂਰੀ ਕਿ ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਿਨਾਂ ਕਿਸੇ ਦਬਾਅ ਦੇ ਇਹ ਫੇਅਰ ਇਲੈਕਸ਼ਨ ਹੋਏ ਨੇ। ਔਰ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਕਿ ਵਿਮਨ ਇੰਪਾਵਰਮੈਂਟ ਤੇ ਇਹਨਾਂ ਤੇ ਪਹਿਰਾ ਦਿੰਦੇ ਹੋਏ 50% ਜਿਹੜਾ ਉਹਨਾਂ ਨੇ ਕੀਤਾ ਸੀ ਕਿ ਲੇਡੀਜ਼ ਨੂੰ ਇਹਦੇ ਵਿੱਚ ਭਾਗੀਦਾਰੀ ਹੋਣੀ ਚਾਹੀਦੀ ਹੈ, ਉਹਦਾ ਅੱਜ ਰਿਜ਼ਲਟ ਸਾਹਮਣੇ ਹੈ। ਔਰ ਇੱਥੇ 50% ਲੇਡੀਜ਼ ਵੀ ਇੱਥੇ ਆਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਬਹੁਤ ਹੀ ਮੈਨੂੰ ਖੁਸ਼ੀ ਹੋਈ ਹੈ ਕਿ ਸਹੀ ਮਾਇਨੇ ਦੇ ਵਿੱਚ ਔਰਤਾਂ ਨੂੰ ਅੱਗੇ ਆਉਣ ਦਾ ਇਹ ਮੌਕਾ ਮਿਲਿਆ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਸਰਪੰਚ ਔਰ ਪੰਚ ਜਿਹੜੀਆਂ ਲੇਡੀਜ਼ ਜਿੱਤ ਕੇ ਆਈਆਂ ਨੇ, ਇਹ ਬਹੁਤ ਹੀ ਮਿਹਨਤ ਦੇ ਨਾਲ ਔਰ ਆਪਣੀ ਤਨਦੇਹੀ ਦੇ ਨਾਲ, ਇਮਾਨਦਾਰੀ ਨਾਲ ਆਪਣੇ ਵਿਕਾਸ ਦੀ ਸੋਚ ਲੈ ਕੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਵਾਉਣਗੀਆਂ। ਬਾਕੀ ਕੈਪਟਨ ਸਾਹਿਬ ਦੇ ਅਗਵਾਈ ਹੇਠ punjab ਸਰਕਾਰ ਨੇ ਜਿਹੜੀਆਂ ਪੰਚਾਇਤ ਦੀਆਂ ਚੋਣਾਂ ਕਰਵਾਈਆਂ ਨੇ, ਇਹਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲਿਆ ਆ ਔਰ ਮੈਨੂੰ ਲੱਗਦਾ ਕਿ ਪੂਰੇ punjab ਦੇ ਵਿੱਚ ਆਲਮੋਸਟ 100% ਜਿਹੜੀਆਂ ਪੰਚਾਇਤਾਂ ਨੇ ਉਹ ਕਾਂਗਰਸ ਪੱਖੀ ਜਿੱਤੀਆਂ ਨੇ। ਸੋ ਇੱਕ ਬਹੁਤ ਵੱਡੀ ਇੱਕ ਉਪਲਬਧੀ ਹੈ ਔਰ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਇੱਕ ਮੋਹਰ ਹੈ ਲੋਕਾਂ ਨੇ ਲਗਾ ਦਿੱਤੀ ਹੈ ਔਰ ਇਹਦਾ ਅਸਰ ਆਉਣ ਵਾਲੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੈ ਉਹਨਾਂ ਉੱਤੇ ਸਾਫ਼ ਦਿਖੇਗਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਸਾਰੇ ਹੀ ਰਲ ਮਿਲ ਕੇ ਨਵੀਂ ਜਿਹੜੀ ਸਰਪੰਚ ਬਣੇ ਨੇ ਉਹਨਾਂ ਦੇ ਨਾਲ, ਉਹਨਾਂ ਦੇ ਪੰਚ ਜਿਹੜੇ ਜਿੱਤੇ ਨੇ ਉਹਨਾਂ ਦੇ ਨਾਲ ਰਲ ਮਿਲ ਕੇ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਅਸੀਂ ਜਿੱਤਾਂਗੇ ਗੁਰਦਾਸਪੁਰ ਦੀ ਸੀਟ। ਔਰ ਇਸ ਗੁਰਦਾਸਪੁਰ ਹੀ ਨਹੀਂ, ਪੂਰੇ punjab ਦੀਆਂ 13 ਚੋਂ 13 ਸੀਟਾਂ ਅਸੀਂ ਜਿੱਤਾਂਗੇ। ਸੋ ਅੱਜ ਐਸਾ ਮੇਰਾ ਪੂਰਾ ਵਿਸ਼ਵਾਸ ਹੈ ਔਰ ਅੱਜ ਮੈਂ ਆਪਣੇ ਵੱਲੋਂ, ਸਾਰੇ ਹੀ ਨਵੇਂ ਬਣੇ ਪੰਚ ਔਰ ਸਰਪੰਚਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਜਿਨ੍ਹਾਂ ਨੇ ਇਹ ਕਾਂਗਰਸ ਦੀ ਜਿਹੜੀ ਸੋਚ ਹੈ, ਵਿਕਾਸ ਪੱਖੀ ਸੋਚ ਨੂੰ ਪਹਿਰਾ ਦਿੱਤਾ ਹੈ।
news ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ ਰਿਪੋਰਟ, living punjab news, Dinanagar.